ਸੋ ਅਸੀਂ ਸਾਡੇ ਲਾਗੇ ਹੀ ਪਿੰਡ, ਇਹਦੇ ਨਾਲ ਹੀ ਪਿੰਡ ਪਨਵਾ ਹੈ, ਉੱਥੋਂ ਆਏ ਹੋਏ ਹਾਂ ਤੇ ਮੈਂ ਬਾਹਰ ਰਹਿੰਦਾ, 10 ਸਾਲ ਬਾਅਦ ਮੈਂ ਇਹ ਏਰੀਏ ਦੇ ਵਿੱਚ ਆਇਆ ਹੋਇਆ। ਸੋ ਭਾਜੀ, ਸਾਨੂੰ ਇੱਥੇ ਦਿੱਕਤ ਇਹ ਆ ਰਹੀ ਆ ਕਿ ਅਸੀਂ ਜਦੋਂ ਪਹਿਲਾਂ ਇੱਥੇ ਦਰਸ਼ਨ ਮੇਲੇ ਕਰਨ ਵਾਸਤੇ ਆਉਂਦੇ ਸੀ ਤੇ ਇੱਥੇ ਦੂਰਬੀਨਾਂ ਲੱਗੀਆਂ ਹੋਈਆਂ ਸੀ ਤੇ ਦੂਰਬੀਨਾਂ ਦੇ ਨਾਲ ਅਸੀਂ ਬਹੁਤ ਵਧੀਆ ਦਰਸ਼ਨ ਮੇਲੇ ਕਰ ਜਾਂਦੇ ਸੀ। ਹੁਣ ਵੀ ਅਸੀਂ ਪਰਿਵਾਰ ਸਮੇਤ ਆਏ ਹਾਂ, ਫੈਮਿਲੀ ਸਮੇਤ ਆਏ ਹਾਂ, ਥੋੜ੍ਹੇ ਕੁ ਜਣੇ ਨਿਰਾਸ਼ ਜਾ ਰਹੇ ਹਾਂ। ਅਸੀਂ ਆਸਾ ਰੱਖ ਕੇ ਆਏ ਸੀ ਕਿ ਅਸੀਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਮੇਲੇ ਕਰਾਂਗੇ ਦੂਰਬੀਨ ਦੇ ਥਰੂ, ਪਰ ਸਾਨੂੰ ਦੂਰਬੀਨ ਦੇ ਥਰੂ ਦਰਸ਼ਨ ਮੇਲੇ ਨਹੀਂ ਹੋਏ। ਸੋ ਸਰਕਾਰ ਅੱਗੇ ਅਸੀਂ ਮੰਗ ਕਰਦੇ ਹਾਂ ਕਿ ਇੱਥੇ ਜਿਹੜੀ ਦੂਰਬੀਨ ਆ, ਉਹ ਲੱਗਣੀ ਚਾਹੀਦੀ ਆ। ਸਾਡੇ ਇਕੱਲਿਆਂ ਵਾਸਤੇ ਨਹੀਂ, ਕਿਉਂਕਿ ਦੂਰੋਂ ਦਨੇਰਿਓਂ ਸੰਗਤਾਂ ਚੱਲ ਕੇ ਇੱਥੇ ਆਉਂਦੀਆਂ ਹਨ। ਉਹ ਸਾਰੀਆਂ ਹੀ ਸੰਗਤਾਂ ਇਹ ਚਾਹੁੰਦੀਆਂ ਹਨ ਇੱਥੇ ਦਰਸ਼ਨ ਮੇਲੇ ਹੋ ਜਾਣ। ਬਾਹਰ ਬੋਰਡ ਲੱਗਾ ਹੋਇਆ ਹੈ, ਜੋ ਸਿਕਿਉਰਿਟੀ ਗਾਰਡ ਉਹ ਵੀ ਵੀਰ ਸਾਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਜਾਓ, ਜਾ ਕੇ ਦੂਰਬੀਨ ਦੇ ਥਰੂ ਜਾ ਕੇ ਦਰਸ਼ਨ ਮੇਲੇ ਤੁਸੀਂ ਕਰ ਸਕਦੇ ਹੋ। ਸੋ ਜਿਹੜੀ ਦੂਰਬੀਨ ਆ, ਉਹ ਇੱਥੇ ਲੱਗਣੀ ਚਾਹੀਦੀ ਆ। ਬਾਕੀ ਤੁਸੀਂ ਪਿੱਛੇ ਵੇਖ ਲਓ, ਕਰਤਾਰਪੁਰ ਸਾਹਿਬ ਵਾਲੀ ਸਾਈਡ ਤੇ, ਜੋ ਪਾਕਿਸਤਾਨ ਵਾਲੀ ਸਾਈਡ ਤੇ ਘਾਹ ਬੂਟੀ ਬਹੁਤ ਉੱਗੀ ਆ। ਜੇ ਦੂਰਬੀਨ ਨਹੀਂ ਆ ਤੇ ਉਹ ਉਧਰ ਦੀ ਗੌਰਮੈਂਟ ਨੂੰ ਇੱਧਰ ਦੀ ਗੌਰਮੈਂਟ ਕਹਵੇ ਕਿ ਉਧਰ ਥੋੜ੍ਹੀ ਸਫਾਈ ਹੋ ਜਾਵੇ, ਬਾਰਡਰ ਏਰੀਏ ਦੇ ਵਿੱਚ ਸਫਾਈ ਹੋ ਜਾਵੇ, ਜੋ ਵੀ ਸੰਗਤਾਂ ਆ ਰਹੀਆਂ ਹਨ ਉਹ ਕਰਤਾਰਪੁਰ ਦੇ ਜੋ ਦਰਸ਼ਨ ਮੇਲੇ ਹਨ ਆਪਣੀਆਂ ਅੱਖਾਂ ਦੇ ਨਾਲ ਕਰ ਸਕਣ। ਸੋ ਸੰਗਤਾਂ ਦਾ ਇਹੀ ਹੀ ਬੇਨਤੀ ਆ ਸਰਕਾਰ ਅੱਗੇ ਕਿ ਜਾਂ ਪਿੱਛੋਂ ਘਾਹ ਬੂਟੀ ਹਟਾਈ ਜਾਵੇ, ਘਾਹ ਬੂਟੀ ਵੱਢੀ ਜਾਵੇ, ਜਿਹਦੇ ਨਾਲ ਕੋਈ ਦਰਸ਼ਨ ਮੇਲੇ ਹੋ ਜਾਣ, ਜਾਂ ਫਿਰ ਇੱਥੇ ਦੂਰਬੀਨਾਂ ਜਦੋਂ ਪਹਿਲਾਂ ਦੀ ਤਰ੍ਹਾਂ ਲੱਗ ਸਕਣ। ਧੰਨਵਾਦ ਜੀ ਆਪ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਵੀ ਅੱਜ 60 ਕਿਲੋਮੀਟਰ ਦੂਰ ਤੋਂ ਪਰਿਵਾਰ ਦੇ ਨਾਲ ਸਮਾਂ ਕੱਢ ਕੇ ਕੋਰੀਡੋਰ ਪਹੁੰਚੇ ਕਿ ਅਸੀਂ ਵੀ ਅੱਜ ਬੱਚਿਆਂ ਨੂੰ ਦੂਰਬੀਨ ਦੇ ਨਾਲ ਮਹਾਰਾਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ। ਮੈਂ ਕੁਝ ਸਾਲ ਪਹਿਲਾਂ ਆਇਆ ਸੀ ਤਾਂ ਇੱਥੇ ਦੂਰਬੀਨਾਂ ਲੱਗੀਆਂ ਸੀ, ਜਿਹਦੇ ਨਾਲ ਅਸੀਂ ਆਪ ਗੁਰਦੁਆਰਾ ਸਾਹਿਬ ਦੇ ਇੱਥੋਂ ਦਰਸ਼ਨ ਕਰਕੇ ਗਏ ਸੀ। ਤੇ ਅਸੀਂ ਬੜੇ ਚਿਰ ਦਾ ਆਪਣੇ ਬੱਚਿਆਂ ਪਰਿਵਾਰ ਨੂੰ ਕਿਹਾ ਸੀ ਕਿ ਤੁਹਾਨੂੰ ਲੈ ਕੇ ਜਾਵਾਂਗੇ, ਉੱਥੇ ਦੂਰਬੀਨ ਲੱਗੀ ਹੈ, ਅਸੀਂ ਉੱਥੋਂ ਮਹਾਰਾਜ ਦੇ ਦਰਸ਼ਨ ਕਰਕੇ ਆਵਾਂਗੇ। ਪਰ ਅੱਜ ਜਦੋਂ ਅਸੀਂ ਇੱਥੇ ਆਏ ਹਾਂ ਤੇ ਸਾਨੂੰ ਬੜੀ ਨਿਰਾਸ਼ਾ ਹੱਥ ਲੱਗੀ ਹੈ ਕਿ ਸਾਨੂੰ ਪਿੱਛੇ ਰੋਕ ਕੇ ਕਿਹਾ ਗਿਆ ਕਿ ਜੇ ਤੁਸੀਂ ਬੱਚਿਆਂ ਨੂੰ ਦਰਸ਼ਨ ਕਰਾਣੇ ਆ ਤੇ ਇਸ ਲਾਈਨ 'ਚੋਂ ਤੁਸੀਂ ਦੂਰਬੀਨ ਦੇ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ। ਪਰ 2 ਕਿਲੋਮੀਟਰ ਅੱਗੇ ਆਉਂਦਿਆਂ ਹੀ ਪਤਾ ਲੱਗਾ ਕਿ ਇੱਥੇ ਦੂਰਬੀਨ ਨਾਂ ਦੀ ਜਿਹੜੀ ਚੀਜ਼ ਹੈ, ਉਹ ਕਦੋਂ ਦੀ ਖਤਮ ਕਰ ਦਿੱਤੀ ਗਈ ਹੈ, ਜਿਹਦੇ ਨਾਲ ਸਾਡੇ ਪਰਿਵਾਰ ਨੂੰ ਨਹੀਂ, ਹੋਰ ਜਿੰਨੇ ਵੀ ਪਰਿਵਾਰ ਇੱਥੇ ਖੜ੍ਹੇ ਨੇ, ਉਹ ਮਾਯੂਸ ਹਨ ਕਿ ਸਰਕਾਰਾਂ ਵੱਲੋਂ ਇਹ ਦੂਰਬੀਨਾਂ ਬਿਨਾਂ ਕਿਸੇ ਗੱਲ ਤੋਂ ਕਿਉਂ ਚੁੱਕੀਆਂ ਗਈਆਂ ਹਨ। ਤੇ ਜਦੋਂ ਇੱਥੇ ਕੁਝ ਲੋਕਲ ਗੱਲਬਾਤ ਤੋਂ ਪਤਾ ਲੱਗਾ ਕਿ ਕੁਝ ਦਰਖਤ ਜਾਂ ਕੁਝ ਜੜੀ ਬੂਟੀ ਜਿਹੜੀ ਹੈ ਉਹ ਵੱਧ ਚੁੱਕੀ ਹੈ, ਤਾਂ ਦੂਰਬੀਨ ਚੁੱਕਣ ਦਾ ਕਾਰਨ ਦਰਖਤ ਜਾਂ ਜੜੀ ਬੂਟੀ ਨਹੀਂ ਹੋ ਸਕਦੀ, ਇਹਦੇ ਮਗਰ ਕੁਝ ਹੋਰ ਕਾਰਨ ਹੋ ਸਕਦੇ ਹਨ, ਜਿਹਦੀ ਘੋਖ ਕਰਨ ਦੀ ਲੋੜ ਹੈ ਕਿ ਦੂਰਬੀਨਾਂ ਕਿਉਂ ਚੁੱਕੀਆਂ ਗਈਆਂ ਹਨ। ਉਹ ਦੂਰਬੀਨਾਂ ਕਿਸੇ ਦੀ ਪਰਸਨਲ ਜਾਇਦਾਦ ਜਾਂ ਪ੍ਰਾਪਰਟੀ ਨਹੀਂ ਸੀ ਹੈਗੀਆਂ, ਉਹ ਸੰਗਤ ਲਈ ਲੱਗੀਆਂ ਸੀ ਤੇ ਸੰਗਤ ਇੱਥੋਂ ਹੀ ਮਹਾਰਾਜ ਦੇ ਦਰਸ਼ਨ ਕਰਕੇ ਜਾਂਦੇ ਸੀ। ਅੱਜ ਉਹ ਦੂਰਬੀਨ ਚੁੱਕਣ ਦੇ ਨਾਲ ਬੜੀ ਮੁਸ਼ਕਲ ਦਰਪੇਸ਼ ਇਹ ਆਈ ਹੈ ਕਿ ਸਭ ਤੋਂ ਪਹਿਲੇ ਤਾਂ ਜਿਹੜੇ ਲੋਕ ਇੱਥੇ ਪਹੁੰਚੇ ਨੇ, ਹਰ ਬੰਦਾ ਆਪਣਾ ਪਾਸਪੋਰਟ ਪਾ ਕੇ ਜਾਂ ਅਪਾਇੰਟਮੈਂਟ ਲੈ ਕੇ ਤਾਂ ਪਹੁੰਚਿਆ ਨਹੀਂ ਕਿ ਜੇ ਦੂਰਬੀਨ ਨਹੀਂ ਮਿਲੀ ਤਾਂ ਉਹ ਕੁਝ ਹੀ ਪਲਾਂ ਵਿੱਚ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰ ਸਕਦਾ ਹੈ। ਜਾਂ ਤਾਂ ਦੂਰਬੀਨ ਚੁੱਕ ਲਈ ਜਾਵੇ ਤਾਂ ਸੰਗਤ ਨੂੰ ਇਹ ਦੱਸ ਦਿੱਤਾ ਜਾਵੇ ਕਿ ਅਗਰ ਤੁਹਾਡੇ ਕੋਲ ਆਧਾਰ ਕਾਰਡ ਜਾਂ ਲੋਕਲ ਡਾਕੂਮੈਂਟ ਹੈਗਾ ਤਾਂ ਤੁਸੀਂ ਸੇਮ ਟਾਈਮ ਤੇ ਅਪਰੂਵਲ ਲੈ ਕੇ ਅੱਗੇ ਜਾ ਸਕਦੇ ਹੋ, ਤੇ ਅਸੀਂ ਫੇਰ ਵੀ ਸਰਕਾਰ ਦੇ ਧੰਨਵਾਦੀ ਹੋਵਾਂਗੇ। ਨਹੀਂ ਤੇ ਅਸੀਂ ਆਸਾ ਕਰਦੇ ਹਾਂ ਕਿ ਇੰਨੇ ਲੋਕਾਂ ਦੀ ਇਸ ਚੈਨਲ ਰਾਹੀਂ ਜੇ ਆਵਾਜ਼ ਪਹੁੰਚ ਰਹੀ ਹੈ ਤਾਂ ਸਰਕਾਰਾਂ ਇੱਥੇ ਦੂਰਬੀਨਾਂ ਦੁਬਾਰਾ ਲਗਾ ਕੇ ਸੰਗਤ ਦੇ ਮਨ ਦੀ ਮਨਸ਼ਾ ਪੂਰੀ ਕਰਨ।